ਕਾਲੂ ਜੀ ਮਿਤੀ 13 ਪੰਜ ਨੂੰ ਇੱਕ ਸਾਡੀ ਜਿਹੜੀ ਪੈਟਰੋਲਿੰਗ ਪਾਰਟੀ ਸੀ ਉਹਦੇ ਵੱਲੋਂ ਇੱਕ ਨੌਜਵਾਨ ਨੂੰ ਕਾਬੂ ਕਰਕੇ ਉਹਦੇ ਕੋਲੋਂ 300 ਗ੍ਰਾਮ ਚਿੱਟਾ ਦੀ ਬਰਾਮਦਗੀ ਕੀਤੀ ਗਈ ਹੈ ਇਹ ਬਰਾਮਦਗੀ ਮੈਡਮ ਹਿਨਾ ਕੁਪਤਾ ਜਿਹੜੇ ਡੀਐਸਪੀ ਵਿਖਾਤੀ ਨੇ ਉਹਨਾਂ ਦੀ ਹਾਜ਼ਰੀ ਵਿੱਚ ਕੀਤੀ ਗਈ ਕੌਣ ਲੁਕ ਸੀ ਕਿ ਉਹ ਫੜੇ ਗਏ ਹੈ ਜਿਹੜੇ ਨਸ਼ਾ ਰੋਹ ਵੇਚਣ ਵਾਲੇ ਤਸਕਰ ਰਹੇ ਨੇ ਇਹ ਜਿਹੜੇ ਪੈਡਲਰ ਹੈ ਇਹਦੇ ਕੋਲੇ ਸਮਾਨ ਪਿੱਛੋਂ ਆਂਦਾ ਸੀਗਾ ਤੇ ਇਹਦੇ ਕੋਲੇ ਸਮਾਨ ਕੋਈ ਹੁਣੇ ਹੀ ਦੇ ਕੇ ਗਿਆ ਸੀ ਕਿ ਇੱਕ ਪਤਨੀ ਚੱਲ ਰਹੀ ਆ ਮੁੰਡੇ ਦਾ ਨਾਮ ਹੈ ਸੰਦੀਪ ਸਿੰਘ ਗੋਬੀ ਜਿਹੜਾ ਕਿ ਕੁੱਦਾ ਪਿੰਡ ਦਾ ਰਹਿਣ ਵਾਲਾ ਹੈ ਇਸ ਤੋਂ ਪਹਿਲਾਂ ਇਸ ਸਮਾਨ ਦਾ ਸੰਦੀਪ ਸਿੰਘ ਦਾ ਉੱਤੇ ਕੋਈ ਵੀ ਪ੍ਰੀਵੀਅਸ ਫਰਸ਼ਾ ਨਹੀਂ ਹੈ ਜੀ ਕੋਈ ਕੁਝ ਵਿੱਚ ਦੌਰਾਨ ਪਤਾ ਲੱਗਿਆ ਉਹ ਵੀ ਕੀ ਇਹ ਪਹਿਲਾਂ ਕੰਮ ਕਰ ਰਿਹਾ ਜਾਂ ਇਹ ਜਿਹੜੇ ਫਿਲਹਾਲ ਇਹਦਾ ਕੋਈ ਪ੍ਰੀਵੀਅਸ ਰਿਕਾਰਡ ਨਹੀਂ ਹੈ ਤੇ ਕਿੱਥੋਂ ਆਂਦਾ ਸੀ ਤੇ ਕਿੱਥੇ ਵੇਚਦਾ ਸੀ ਇਹ ਸਾਰੀ ਬੈਕਵਰਡ ਤੇ ਫਾਰਵਰਡ ਲਿੰਕ ਚ ਅਸੀਂ ਫਤਿਹ ਵਿੱਚ ਲੈ ਕੇ ਆਵਾਂਗੇ ਤੇ ਅੱਜ ਇਹਦਾ ਰਿਮਾਂਡ ਨਸਲ ਕੀਤਾ ਜਾਵੇ ਸਰ ਇਹ ਖੁਦ ਵੀ ਪੀਂਦਾ ਸੀ ਨਸ਼ਾ ਉਹ ਇਹ ਜੀ ਡੋਗ ਟੈਸਟ ਦੇ ਵਿੱਚ ਸਾਹਮਣੇ ਆਏਗਾ ਕਿ ਇਹ ਆਪ ਵੀ ਪੀਂਦਾ ਸੀ ਜਾਂ ਕੀ ਇਹਦਾ ਹੋਰ ਕੀ ਸਟੇਟਸ ਹੈ ਸਰ ਬੇਸਿਕ ਕੰਮ ਕੀ ਕਰਦਾ ਹੈ ਜੀ ਇਹ ਜੀ ਹਜੇ ਤਾਂ ਅਨਪਲੋਇਡ ਹੀ ਸੀ ਉੱਥੇ ਘੁੱਦਾ ਪਿੰਡ ਦਾ ਰਹਿਣ ਵਾਲਾ ਹੈ ਅੱਗੇ ਜੋ ਵੀ ਅੱਗੇ ਸਾਹਮਣੇ ਆਏਗਾ ਅਸੀਂ ਫਤਿਹ ਚ ਲੈ ਕੇ ਆਵਾਂਗੇ ਇੱਡੀ ਵੱਡੀ ਤਦਾਦ ਦੇ ਵਿੱਚ ਇਹ ਕੋਈ ਜਿਹੜਾ ਸਿਗਰਟ ਦਾ ਤਕਰੀਰਨ ਹੋ ਸਕਦਾ ਹੈ ਕਿ ਇਹ ਤਾਂ ਹੋਣੀ ਚਾਹੀਦਾ ਹੈ ਕਿ ਆਮ ਬੰਦਾ ਹੋਵੇ ਇਸ ਤਰ੍ਹਾਂ ਬਿਲਕੁਲ ਜੀ ਇਹ ਮਤਲਬ ਮੋਡਲੀ ਉੱਚਤਾ ਹੀ ਪਤਾ ਲੱਗਿਆ ਬਹੁਤ ਹੀ ਛਾਤਰ ਕਿਸਮ ਦਾ ਇਨਸਾਨ ਹੈ ਇਹ ਬੜਿਆ ਸੋਚ ਸਮਝ ਕੇ ਜਵਾਬ ਦੇ ਰਿਹਾ ਸਭ ਕੁਝ ਤੇ ਇਹਦੇ ਵਿੱਚ ਸਾਰਾ ਕੁਝ ਤਫਤੀਸ਼ ਕਰਕੇ ਪਤਾ ਲੱਗੇਗਾ ਕਿਉਂਕਿ 300 ਗ੍ਰਾਮ ਬੜੀ ਵੱਡੀ ਰਿਕਵਰੀ ਹੈ ਤੇ ਇੱਕ ਵੱਡੀ ਸਫਲਤਾ ਪੰਜਾਬ ਪੁਲਿਸ ਨੂੰ ਠੰਡਾ ਪੁਲਿਸ ਨੂੰ ਖਾਸ ਕਰਕੇ ਜਿਹੜੀ ਹਾਸਲ ਹੋਈ ਹੈ 300 ਗ੍ਰਾਮ ਕਮਰਸ਼ੀਅਲ ਕੁਆਂਟੀਟੀ ਦੀ ਰਿਕਵਰੀ ਹੈ ਤੇ ਅੱਗੇ ਦੀ ਪੂਰੀ ਢੁਕਾਈ ਨਾਲ ਜਾਂਚ ਕੀਤੀ ਜਾਵੇ। ਸੋ ਕੋਈ ਵੀ ਆ ਵੀ ਇਹਦੀ ਜਾਂਚ ਕੀਤੀ ਜਾਵੇਗੀ। ਬਿਲਕੁਲ ਜੀ ਸਾਰਾ ਕੁਝ 68 ਅੱਕ ਦੇ ਅੰਦਰ ਜਿਹੜੇ ਕੇਸ ਬਣਦੇ ਆ ਸਾਰਾ ਕੁਝ ਜੇ ਇਹਦੀ ਪ੍ਰਾਪਰਟੀ ਇਹਦੀ ਇਲੀਗਲ ਤਰੀਕੇ ਨਾਲ ਵਧਾਈ ਗਈ ਹੈ ਜੇ ਕਿ ਨਸ਼ੇ ਦੀ ਪ੍ਰੋਸੀਡਿੰਗਸ ਦੇ ਨਾਲ ਇਹਦੀ ਪ੍ਰਾਪਰਟੀ ਕੋਈ ਤਿਆਰ ਕੀਤੀ ਗਈ ਹੈ ਤਾਂ ਉਹ ਸਾਰੀ ਅਟੈਚ ਕਰਕੇ ਉਹਦੇ ਵਿਰੁੱਧ ਕਾਰਵਾਈ ਵੀ ਕਾਨੂੰਨ ਵਿੱਚ ਲਿਆਂਦੀ ਜਾਵੇ। ਕਿੰਨੇ ਕੇਸ ਦਾ? ਜਿਹੜੇ 28 ਸਾਲ ਹੋ ਮਾਰਾ। ਨਾਲ ਇੱਕ ਅਸੀਂ ਸਪਲੈਟਰ ਮੋਟਰਸਾਈਕਲ ਵੀ ਨਾਲ ਇਹਦਾ ਜਬਤ ਕੀਤਾ। ਸਰ ਇਹ ਰਹਿਣ ਵਾਲਾ ਕਿੱਥੋਂ ਦਾ ਜੀ ਹੈ? ਇਸ ਰੂਪਾ बस्ती ਹੈ। ਇਹ ਤੋਂ ਦਾ ਪਿੰਡ। ਮੋਟਰ ਸਾਈਕਲ ਤੇ ਸਵਾਰ ਸੀ ਮੋਟਰ ਸਾਈਕਲ ਤੇ ਸਵਾਰ ਸੀ ਤੇ ਸਰ ਕਿੰਨੇ ਟਾਈਮ ਦਾ ਕਰ ਰਿਆ ਸੀ ਇਹ ਸਪਲਾਈ ਇਹ ਡੱਸ਼ਾ ਸਪਲਾਈ ਦਾ ਕੰਮ ਉਹਸੀਂ ਦੇਖਾਂਗੇ ਕਿੰਨਾ ਜਿਵੇਂ ਦੱਸਿਆ ਕਿ ਪ੍ਰੀਵੀਅਸ ਇਸ ਤੇ ਕੋਈ ਐਫ ਆਈ ਆਰ ਨਹੀਂ ਹੈ ਪ੍ਰੀਵੀਅਸ ਦਾ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਹੈ ਫਸਟ ਟਾਈਮ ਇਹਦੇ ਉੱਤੇ ਕੋਈ ਐਫ ਆਈ ਆਰ ਹੋਗਾ ਇਹਨੂੰ ਕੋਰਟ 'ਚ ਪੇਸ਼ ਕਰ ਦਿੱਤਾਗੇ ਜੀ ਕੋਰਟ 'ਚ ਪੇਸ਼ ਕਰਕੇ ਧਰਮਾਣ ਹਾਸਲ ਕਰਾਂਗੇ ਤੇ ਅੱਗੇ ਜੋ ਵੀ ਕੁਝ ਕਿਛ ਹੈ ਸੀ ਅਮਨ ਚ ਲਿਆਵਾਂ ਸਰ ਡੀ ਜੀ ਪੀ ਪੰਜਾਬ ਗੌਰਵ ਜਾਦਵ ਨੇ ਇੱਕ 31 ਮਈ ਡੈਡਲਾਈਨ ਦਿੱਤੀ ਹੈ ਕਿ ਅ ਵੀ ਪੰਜਾਬ ਚ ਦੱਸ਼ਾ ਮੁਕਤ ਹੋ ਜਣੋਂ ਪੂਰੇ ਦਿਨ ਰਾਤ ਇੱਕ ਕਰਕੇ ਇਹ ਜਿਹੜਾ ਯੋਗ ਨਸ਼ਾ ਗੋਲ ਨੂੰ ਇਹ ਮੈਨੂੰ ਅਮਲ ਵਿੱਚ ਲਿਆਂਦਾ ਜਾ ਰਿਹਾ ਦਿਨ ਰਾਤ ਅਸੀਂ ਕੰਮ ਕਰ ਰਹੇ ਆ ਇਹਦੇ ਉੱਤੇ ਕਿ ਅੱਜ ਜਿਹੜੀ ਕੱਲ ਜਿਹੜੀ ਰਿਕਵਰੀ ਹੋਈ ਹੈ 300 ਗ੍ਰਾਮ ਦੀ ਇਹਦਾ ਸਬੂਤ ਹੈ ਕਿ ਅਸੀਂ ਕੋਈ ਵੀ ਜਿਹੜਾ ਹੈਗਾ ਨਸ਼ਾ ਵੇਚਣ ਵਾਲਾ ਸੀ ਉਹਨੂੰ ਨਹੀਂ ਬਖਸ਼ਰੇ ਤੇ ਜਿਹੜੀ ਇਹ 31 ਮਈ ਦੀ ਜਿਹੜੀ ਡੈਡਲਾਈਨ ਹੈ ਉਹ ਮੈਨੂੰ ਪੂਰਾ ਯਕੀਨ ਆ ਕਿ ਅਸੀਂ ਆਪਣੇ ਟਾਰਗੇਟਸ ਨੂੰ ਜਰੂਰ ਮੀਟ ਕਰਾਂਗੇ ਲੋਕਾਂ ਦਾ ਵੀ ਸਹਿਯੋਗ ਮਿਲ ਰਿਹਾ ਹੈ ਇਹਦੇ ਵਿੱਚ ਮੁਹਿੰਮ ਜਾਈ ਦਰਦਿਆ ਲੋਕ ਮੂਫ ਇਨਫੋਰਮੇਸ਼ਨ ਦੇ ਬਿਲਕੁਲ ਜੀ ਜਿਵੇਂ ਕਿ ਹੁਣ ਹੈਲਪਲਾਈਨ ਚਲਾਈ ਗਈ ਹੈ ਬਾਡੀਓ ਸੀਐਮ ਸਾਹਿਬ ਵੱਲੋਂ ਕਿ ਕੋਈ ਵੀ ਆਪਣਾ ਗੁਪਤ ਰੂਪ ਦੇ ਵਿੱਚ ਆਪਣੀ ਕੋਈ ਇਨਫੋਰਮੇਸ਼ਨ ਦੇ ਸਕਦਾ ਹੈ ਤਾਂ ਉਹਦੇ ਵਿੱਚ ਕਾਫੀ ਸਾਨੂੰ ਜਿਹੜੀ ਟਿਪਲਾਈਨਸ ਆ ਰਹੀਆਂ ਨੇ ਉਹਨੂੰ ਐਫਆਈਆਰਸ ਦੇ ਵਿੱਚ ਕਨਵਰਟ ਕੀਤਾ ਜਾਂਦਾ ਤਾਂ ਲੋਕਾਂ ਦੀ ਜਿਹੜੀ ਆਪਣੀ ਟਿਪਲਾਈਨਸ ਨੇ ਉਹਨਾਂ ਨੂੰ ਵੀ ਆਪ ਇਨਫੋਰਮੇਸ਼ਨ ਦਿੱਤੀ ਜਾ ਰਹੀ ਹੈ ਤਾਂ ਉਹਨਾਂ ਨੂੰ ਵੀ ਇਸ ਐਫ ਆਈ ਆਰ ਦੇ ਵਿੱਚ ਕਨਵਰਟ ਕਰ ਰਹੇ ਹਾਂ ਜਿੱਥੇ ਵੀ ਕੋਈ ਆਫੈਂਸ ਬਣਦਾ ਦਿਖਣਾ ਹੈ ਸਾਨੂੰ